ਨਮਸਕਾਰ, ਤੁਸੀਂ ਦੇਖ ਰਹੇ ਹੋ Sartar News channel ਤੇ ਮੈਂ ਸਰੋਵਰ ਰਾਇਖਾਨਾ ਜੀ। ਦੋਸਤੋ, ਹਰ ਰੋਜ਼ ਦੀ ਲੜੀ ਤਹਿਤ ਤੁਹਾਨੂੰ ਬਠਿੰਡਾ ਦੇ ਹੋਲਸੇਲ ਸਬਜ਼ੀ ਮੰਡੀ ਦੇ ਜਿਹੜੇ ਭਾਅ ਦੱਸੇ ਜਾਂਦੇ ਆ, ਤਾਂ ਕਿ ਜਿਹੜੇ ਕਿ ਇਹ ਵੀਡੀਓ ਆ ਸਾਰੇ ਘਰਾਂ ਤੱਕ ਪਹੁੰਚ ਸਕੇ, ਹਰ ਘਰ ਦੇ ਵਿੱਚ ਪਹੁੰਚ ਸਕੇ, ਕਿ ਤਾਂ ਕਿ ਜਿਹੜੇ ਕਿ ਤੁਹਾਡੇ ਨਾਲ ਜਿਹੜਾ ਠੱਗਾ ਠੋਰੀ ਨਾ ਕੀਤੀ ਜਾ ਸਕੇ, ਕਿਉਂਕਿ ਜਿਹੜੇ ਰੇਹੜੀਆਂ ਫੜੀਆਂ ਵਾਲੇ ਤੁਹਾਨੂੰ ਜਿਹੜੇ ਦੁੱਗਣੇ ਤਿੱਗਣੇ ਰੇਟ ਲਗਾ ਲੈਂਦੇ ਨੇ। ਤੁਹਾਨੂੰ ਇਸ ਰੇਟਾਂ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਜਿਹੜੇ ਰੇਟ ਆ ਸਬਜ਼ੀਆਂ ਦੇ ਅੱਜ ਦੇ ਕੀ ਨੇ। ਤੇ ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤਾਂ ਆਲੂ ਦੀ, ਸਭ ਤੋਂ ਪਹਿਲਾਂ ਆਪਾਂ ਅੱਜ ਆਲੂ ਦਾ ਭਾਅ ਦੱਸਾਂਗੇ। ਆਲੂ ਦਾ ਭਾਅ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਸੋਲਾਂ ਰੁਪਏ ਔਰ ਵੱਧ ਤੋਂ ਵੱਧ ਵੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਆਲੂ ਦਾ ਰੇਟ ਰਿਹਾ। ਦੋਸਤੋ, ਜੇ ਗੱਲ ਕੀਤੀ ਜਾਵੇ ਤਾਂ ਸੁੱਕੇ ਪਿਆਜ਼ ਦੀ, ਤਾਂ ਸੁੱਕਾ ਪਿਆਜ਼ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਘੱਟੋ ਘੱਟ ਬਿਆਲੀ ਰੁਪਏ ਔਰ ਵੱਧ ਤੋਂ ਵੱਧ ਪੰਤਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਸੁੱਕਾ ਪਿਆਜ਼ ਦਾ ਰੇਟ ਰਿਹਾ। ਦੋਸਤੋ, ਫੁੱਲ ਗੋਭੀ ਦੀ ਗੱਲ ਕੀਤੀ ਜਾਵੇ ਤਾਂ ਫੁੱਲ ਗੋਭੀ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਘੱਟੋ ਘੱਟ ਚਾਲੀ ਰੁਪਏ ਔਰ ਵੱਧ ਤੋਂ ਵੱਧ ਪੰਜਾਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜੀ ਫੁੱਲ ਗੋਭੀ ਦਾ ਅੱਜ ਰੇਟ ਰਿਹਾ। ਤੇ ਬੰਦ ਗੋਭੀ ਦਾ ਰੇਟ ਰਿਹਾ ਦੋਸਤੋ ਘੱਟੋ ਘੱਟ ਵੀਹ ਰੁਪਏ ਔਰ ਵੱਧ ਤੋਂ ਵੱਧ ਪੱਚੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜੀ ਗੋਭੀ ਦਾ ਭਾਅ ਰਿਹਾ। ਦੋਸਤੋ, ਇਸ ਗੱਲ ਦਾ ਜ਼ਰੂਰ ਖਿਆਲ ਰੱਖਿਆ ਕਰੋ। ਦੇ ਨਾਲ ਨਾਲ ਤੁਹਾਨੂੰ ਜਾਣਕਾਰੀ ਵੀ ਦੇ ਦਈਏ ਕਿ ਤਾਂ ਕਿ ਜਿਹੜੇ ਰੇਟ ਆ ਤੁਹਾਨੂੰ ਹਰ ਘਰ ਦੇ ਵਿੱਚ ਹਰ ਔਰਤਾਂ ਨੂੰ ਪਤਾ ਹੋਣਾ ਚਾਹੀਦਾ, ਕਿ ਤਾਂ ਕਿ ਜਿਹੜੀਆਂ ਔਰਤਾਂ ਗਲੀਆਂ ਦੇ ਵਿੱਚੋਂ ਰੇਹੜੀਆਂ ਫੜੀਆਂ ਵਾਲਿਆਂ ਤੋਂ, ਜਿਹੜੀਆਂ ਗਲੀਆਂ ਦੇ ਵਿੱਚ ਆਪਣੇ ਰੇਹੜੀਆਂ ਵਾਲੇ ਆਉਂਦੇ ਆ, ਦੁੱਗਣੇ ਦੁੱਗਣੇ ਤਿੱਗਣੇ ਰੇਟ ਲਗਾ ਲੈਂਦੇ, ਤੁਹਾਨੂੰ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਆ ਕਰੋ ਕਿ ਸਬਜ਼ੀਆਂ ਦੇ ਰੇਟ ਤੁਹਾਨੂੰ ਪਤਾ ਹੋਣਾ ਚਾਹੀਦਾ, ਹਰ ਘਰ ਦੇ ਵਿੱਚ ਪਤਾ ਹੋਣਾ ਚਾਹੀਦਾ ਵੀ ਅੱਜ ਦੀ ਸਬਜ਼ੀ ਦਾ ਜਿਹੜਾ ਹੋਲਸੇਲ ਦਾ ਕੀ ਭਾਅ ਹੈ, ਤੇ ਤੁਹਾਡੀ ਜੇਬ ਨੂੰ ਚੂਨਾ ਨਾ ਲਗਾ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਦੋਸਤੋ। ਤੇ ਜੇ ਗੱਲ ਕੀਤੀ ਜਾਵੇ ਤਾਂ ਗਾਜਰ ਦੀ, ਗਾਜਰ ਦਾ ਰੇਟ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਬਾਈ ਰੁਪਏ ਔਰ ਵੱਧ ਤੋਂ ਵੱਧ ਚੌਵੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਗਾਜਰ ਦਾ ਰੇਟ ਰਿਹਾ। ਤੇ ਇਸ ਦੇ ਨਾਲ ਦੱਸ ਦਈਏ ਦੋਸਤੋ ਟਮਾਟਰ, ਟਮਾਟਰ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਅੱਜ ਘੱਟੋ ਘੱਟ ਪੱਚੀ ਰੁਪਏ ਔਰ ਵੱਧ ਤੋਂ ਵੱਧ ਅਠਾਈ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਟਮਾਟਰ ਦਾ ਰੇਟ ਰਿਹਾ। ਦੋਸਤੋ, ਇਸ ਦੇ ਨਾਲ ਜੇ ਬੈਂਗਣ ਦੀ ਗੱਲ ਕੀਤੀ ਜਾਵੇ ਤਾਂ ਬੈਂਗਣ ਘੱਟੋ ਘੱਟ ਵੀਹ ਰੁਪਏ ਔਰ ਵੱਧ ਤੋਂ ਵੱਧ ਤੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਬੈਂਗਣ ਦਾ ਰੇਟ ਰਿਹਾ। ਤਾਂ ਭਿੰਡੀ ਦੀ ਤੇ ਭਿੰਡੀ ਦੀ ਸਬਜ਼ੀ ਵੀ ਅੱਜ ਘੱਟੋ ਘੱਟ ਤੀਹ ਰੁਪਏ ਔਰ ਵੱਧ ਤੋਂ ਵੱਧ ਚਾਲੀ ਰੁਪਏ ਦਾ ਰਿਹਾ। ਤਾਂ ਹਰੀ ਮਿਰਚ ਵੀ ਘੱਟੋ ਘੱਟ ਪੱਚੀ ਰੁਪਏ ਔਰ ਵੱਧ ਤੋਂ ਵੱਧ ਤੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਹਰੀ ਮਿਰਚ ਰਹੀ। ਦੋਸਤੋ, ਜੇ ਗੱਲ ਕੀਤੀ ਜਾਵੇ ਤਾਂ ਹਰੇ ਮਟਰ ਦੀ, ਹਰਾ ਮਟਰ ਦਾ ਰੇਟ ਅੱਜ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜੇ ਹਰੇ ਮਟਰ ਦੀ ਗੱਲ ਕਰੀਏ ਤਾਂ ਆਪਾਂ ਘੱਟੋ ਘੱਟ ਸੌ ਰੁਪਏ ਪ੍ਰਤੀ ਕਿਲੋ ਔਰ ਵੱਧ ਤੋਂ ਵੱਧ ਡੇਢ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦਾ ਭਾਅ ਰਿਹਾ ਹਰੇ ਮਟਰ ਦਾ। ਤਾਂ ਕਿ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਆ ਕਰੋ ਦੋਸਤੋ, ਜਿਵੇਂ ਹਰੇ ਮਟਰ ਦੀ ਗੱਲ ਕੀਤੀ ਹੈ ਘੱਟੋ ਘੱਟ ਸੌ ਰੁਪਏ ਔਰ ਵੱਧ ਤੋਂ ਵੱਧ ਡੇਢ ਸੌ ਦੀ, ਤਾਂ ਕਿ ਜਿਹੜੀਆਂ ਰੇਹੜੀਆਂ ਫੜੀਆਂ ਵਾਲੇ ਆ ਤਾਂ ਤੁਹਾਨੂੰ ਤਿੰਨ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਦੱਸਣਗੇ। ਦੋਸਤੋ, ਇਹ ਤੁਹਾਨੂੰ ਪਾਈਆ ਦਾ ਰੇਟ ਇਸ ਕਰਕੇ ਦੱਸਦੇ ਤਾਂ ਕਿ ਤੁਹਾਨੂੰ ਦੁੱਗਣੇ ਤਿੱਗਣੇ ਰੇਟ ਲਗਾ ਲੈਂਦੇ। ਸਬਜ਼ੀਆਂ ਵਾਲੇ ਕਦੇ ਕਿਲੋ ਦਾ ਰੇਟ ਘੱਟ ਦੱਸਦੇ, ਪਾਈਆ ਦਾ ਰੇਟ ਜ਼ਿਆਦਾ ਦੱਸਦੇ। ਦੋਸਤੋ, ਜ਼ਰੂਰ ਖਿਆਲ ਰੱਖਿਆ ਕਰੋ ਇਹਨਾਂ ਗੱਲਾਂ ਦਾ।
ਦੋਸਤੋ, ਜੇ ਲੌਕੀ ਦੀ ਗੱਲ ਕਰੀਏ ਤਾਂ ਲੌਕੀ ਬਠਿੰਡਾ ਦੀ ਮੰਡੀ ਦੇ ਵਿੱਚ ਘੱਟੋ ਘੱਟ ਪੰਦਰਾਂ ਰੁਪਏ ਔਰ ਵੱਧ ਤੋਂ ਵੱਧ ਵੀਹ ਰੁਪਏ ਕਿਲੋ ਰਹੀ। ਇਸ ਦੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਕੱਦੂ ਦੀ, ਦੋਸਤੋ ਕੱਦੂ ਵੀ ਘੱਟੋ ਘੱਟ ਪੰਦਰਾਂ ਰੁਪਏ ਔਰ ਵੱਧ ਤੋਂ ਵੱਧ ਵੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਕੱਦੂ ਦਾ ਭਾਅ ਰਿਹਾ। ਤਾਂ ਕਰੇਲੇ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ, ਕਰੇਲਾ ਵੀ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਵੀਹ ਰੁਪਏ ਔਰ ਵੱਧ ਤੋਂ ਵੱਧ ਤੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਕਰੇਲੇ ਦਾ ਭਾਅ ਰਿਹਾ। ਤੇ ਇਸ ਦੇ ਨਾਲ ਹੀ ਦੱਸ ਦਈਏ ਦੋਸਤੋ ਖੀਰਾ, ਖੀਰੇ ਦੀ ਗੱਲ ਕੀਤੀ ਜਾਵੇ ਤਾਂ ਖੀਰਾ ਘੱਟੋ ਘੱਟ ਪੱਚੀ ਰੁਪਏ ਔਰ ਵੱਧ ਤੋਂ ਵੱਧ ਤੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਬਠਿੰਡਾ ਦਾ ਭਾਅ ਖੀਰੇ ਦਾ ਅੱਜ ਦਾ ਇਹ ਰਿਹਾ। ਦੋਸਤੋ, ਅਦਰਕ ਦੀ ਗੱਲ ਕੀਤੀ ਜਾਵੇ ਤਾਂ ਘੱਟੋ ਘੱਟ ਅਦਰਕ ਪੰਜਾਹ ਰੁਪਏ ਔਰ ਵੱਧ ਤੋਂ ਵੱਧ ਸੱਠ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਅਦਰਕ ਦਾ ਭਾਅ ਰਿਹਾ। ਹਰਾ ਧਨੀਆ, ਹਰਾ ਧਨੀਆ ਦੋਸਤੋ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਨੱਬੇ ਔਰ ਵੱਧ ਤੋਂ ਵੱਧ ਇੱਕ ਸੌ ਤੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕਿਆ। ਤਾਂ ਇਸ ਦੇ ਨਾਲ ਹੀ ਦੱਸ ਦਈਏ ਪੁਦੀਨਾ, ਪੁਦੀਨਾ ਦੋਸਤੋ ਘੱਟੋ ਘੱਟ ਚਾਲੀ ਰੁਪਏ ਔਰ ਵੱਧ ਤੋਂ ਵੱਧ ਸੱਠ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਵਿਕਿਆ। ਇਸ ਦੇ ਨਾਲ ਦੱਸ ਦਈਏ ਦੋਸਤੋ ਨਿੰਬੂ, ਨਿੰਬੂ ਘੱਟੋ ਘੱਟ ਅੱਸੀ ਰੁਪਏ ਔਰ ਵੱਧ ਤੋਂ ਵੱਧ ਨੱਬੇ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕਿਆ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਹਰ ਘਰ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਜਿਹੜੇ ਸਬਜ਼ੀਆਂ ਦੇ ਖਰੀਦਦਾਰ ਆ ਉਹਨਾਂ ਉਹਨਾਂ ਨੂੰ ਇਸ ਗੱਲ ਦਾ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਅੱਜ ਦਾ ਜਿਹੜਾ ਸਬਜ਼ੀਆਂ ਦਾ ਭਾਅ ਕੀ ਰਿਹਾ। ਤੇ ਅਗਰ ਤੁਹਾਨੂੰ ਕਿਸੇ ਸਬਜ਼ੀ ਦਾ ਰੇਟ ਵੀ ਜਾਣਨਾ ਹੋਵੇ ਤਾਂ ਤੁਸੀਂ ਇਸ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਨੂੰ ਉਹ ਸਬਜ਼ੀ ਵੀ ਅਸੀਂ ਪੜ੍ਹ ਕੇ ਜ਼ਰੂਰ ਦੱਸਿਆ ਕਰਾਂਗੇ ਵੀ ਅੱਜ ਉਸ ਸਬਜ਼ੀ ਦਾ ਕੀ ਰੇਟ ਹੈ। ਦੋਸਤੋ, ਜਿਹੜੇ ਰੇਹੜੀਆਂ ਫੜੀਆਂ ਵਾਲੇ ਤੁਹਾਡੀ ਜੇਬ ਨੂੰ ਚੂਨਾ ਲਗਾ ਜਾਂਦੇ ਆ ਦੁੱਗਣੇ ਤਿੱਗਣੇ ਰੇਟ ਦੱਸ ਕੇ, ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ। ਤੇ ਹਰ ਰੋਜ਼ ਦੇ ਮੰਡੀਆਂ ਦੇ ਇਸ ਤਰ੍ਹਾਂ ਦੇ ਜਿਹੜੇ ਸਬਜ਼ੀਆਂ ਦੇ ਭਾਅ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਦੋਸਤੋ, ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਕੱਲ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।